ਮੁਕੇ ਸ਼ਾਦੇ ਪਹਿਲੀ ਵਾਰੀ ਵਾਪਰਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨਾਲ ਪਹਿਲਾਂ ਪਾਰਟੀ ਦੇ ਪ੍ਰਧਾਨ ਨੇ ਤਨਾਲ ਦੇ ਜ਼ਿਲ੍ਹੇ ਜਿੱਥੇ ਜ਼ਿਲ੍ਹੇ ਦੇ ਜਿੱਥੇ ਦਾ ਨੇ ਕਦਰਿ ਕੀਤੀ ਧੋਖਾ ਕੀਤਾ ਕਿ ਉਹ ਦੇ ਕੇ ਨਿਸ਼ਾਨ ਦੇ ਕੇ ਫਿਰ ਪਿੱਛੋਂ ਸਮਰਥਨ ਜਿਹੜਾ ਸੀ ਬੀਐਸਪੀ ਨੇ ਦੇ ਦਿੱਤਾ ਔਰ ਇਹ ਦੋਨੋਂ ਮਾਂ ਤੇ ਪੁੱਤਰ ਇਹ ਪਹਿਲਾਂ ਵੀ ਪਰੇਸ਼ਾਨ ਹੋਏ ਇੰਨੀ ਟੈਂਸ਼ਨ ਲਈ ਤਮਾਖ ਦੇ ਉਤੇ ਨਾਲ ਦੇ ਕੇ ਸਾਡੇ ਨਾਲ ਕੀ ਕੀਤਾ ਫਿਰ ਅਸੀਂ ਇਹਨਾਂ ਨੂੰ ਹੌਸਲਾ ਦਿੱਤਾ ਕਿ ਤੁਸੀਂ ਕੀ ਚਾਹੁੰਦੇ ਹੋ ਇਹਨਾਂ ਨੇ ਕਿਹਾ ਕਿ ਅਸੀਂ ਪੰਥ ਦੀ ਸੀਟ ਤੇ ਲੜਨਾ ਹੈ ਚੌਂਡ ਸ਼ਣ ਤੱਕੜੀ ਤੇ ਲੜਨਾ ਹੈ ਸਾਡੇ ਬਾਪ ਨੇ ਸਾਰੀ ਜ਼ਿੰਦਗੀ ਸ਼੍ਰੋਮਣੀ ਕਾਦਰ ਚ ਕਰ ਦਿੱਤੀ ਹੈ ਸਾਡੀਆਂ ਕੁਰਬਾਨੀਆਂ ਨੂੰ ਅਸੀਂ ਰੋਲ ਨਹੀਂ ਸਕਦੇ ਆਪਣੇ ਬਾਪ ਦੀ ਪੱਗ ਨੂੰ ਨਹੀਂ ਰੋੜ ਸਕਦੇ ਪਰ ਇਹਨਾਂ ਦੀ ਟੈਨਸ਼ਨ ਇੰਨੀ ਪੈ ਗਈ ਸੀ ਕਿ ਛੇ ਸਾਡੀ ਪਾਰਟੀ ਨੇ ਵਾਟ ਚੱਕ ਲਿਆ ਸਾਡੇ ਉੱਤੋਂ ਇਹ ਬਣੇਗਾ ਕੀ ਫਿਰ ਵੀ ਸਾਡੇ ਵਰਕਰਾਂ ਨੇ ਔਰ ਲੀਡਰਸ਼ਿਪ ਨੇ ਸਾਰੇ ਨੂੰ ਹੌਸਲਾ ਦਿੱਤਾ ਕਿ ਕੋਈ ਗੱਲ ਨਹੀਂ ਜੇ ਬਾਦਲ ਸਾਹਿਬ ਗਮਰਾਹ ਹੋ ਗਏ ਐ ਕੋਈ ਇੱਕ ਦੋ ਲੀਡਰਾਂ ਕਰਕੇ ਤੇ ਜੇ ਉਹਨਾਂ ਨੇ ਇਹ ਕੰਮ ਕੀਤਾ ਸੀ ਤੁਹਾਨੂੰ ਬਿਲਕੁਲ ਥੋੜਾ ਸਾਥ ਨਹੀਂ ਛੱਡਾਂਗੇ ਔਰ ਇਹ ਬੜੇ ਤਕੜੇ ਹੋ ਕੇ ਚੱਲਦੇ ਐ ਥੋੜਾ ਜਿਹਾ ਦੇਖੋ ਕਈ ਵਾਰੀ ਬੱਚੇ ਨੇ ਅਸ ਬੱਚੇ ਨੂੰ ਕਿਸੇ ਨੇ ਮੈਂ ਕੀ ਕਹਿ ਸਕਦੀ ਹਾਂ ਹੋ ਸਕਦਾ ਵਰਕਲਾ ਲਿਆ ਹੋਵੇ ਡਰ ਗਿਆ ਹੋਵੇ ਸਰਕਾਰ ਹੈ ਸਰਕਾਰ ਦੇ ਕਰਕੇ ਕਈ ਵਾਰੀ ਬੱਚੇ ਘਬਰਾ ਵੀ ਜਾਂਦੇ ਐ ਗਏ ਤੇ ਇਸ ਕਰਕੇ ਸੀ ਵੀ ਚਲੋ ਤੁਹਾਨੂੰ ਅਸੀਂ ਬੁਲਾ ਲਈਏ ਜਾਂ ਮੀਟਿੰਗ ਕਰਾ ਲਈਏ ਮਾਰੀ ਮੁੱਟੀ ਉਥੇ ਜਦੋਂ ਇਹਨਾਂ ਦੇਖਿਆ ਜਾ ਕੇ ਬੀਬੀ ਸੀ ਦੱਸ ਰਹੀ ਸੀ ਕਿ ਮੈਨੂੰ ਤੇ ਜਦੋਂ ਪਟਕਾ ਜੱਪ ਪਾਇਆ ਮੈਂ ਫੇਰ ਵੀ ਨਹੀਂ ਬੋਲ ਸੀਗੀ ਉੱਥੇ ਮੈਂ ਡਰ ਗਈ ਫਿਰ ਜਦੋਂ ਉੱਥੇ ਆ ਕੇ ਪ੍ਰੈਸ ਕਾਨਫਰੰਸ ਵਿੱਚ ਦੇਖੋ ਜਦੋਂ ਇੱਦਾਂ ਵੱਡਾ ਮੁਖ ਜਿਹੜਾ ਹੈ ਮੁੱਖ ਮੰਤਰੀ ਦੇ ਹੋਵੇ ਕੁਰਸੀ ਦੇ ਉੱਤੇ ਬੈਠਾ ਉਹ ਤੋਂ ਵੱਡੇ ਵੱਡੇ ਵੀ ਡਰ ਜਾਂਦੇ ਆ ਇਹ ਘਬਰਾ ਕੇ ਕਿ ਪਤਾ ਨਹੀਂ ਸਾਡੇ ਕੋਲ ਕੀ ਗਲਤੀ ਹੋ ਗਈ ਹੈ ਜਾਂ ਕਿਸ ਤਰ੍ਹਾਂ ਹੋ ਗਈ ਹੈ ਚਲੋ ਖੈਰ ਘਰ ਆਏ ਆ ਵੇਖ ਲੈ ਉਦੋਂ ਉਹ ਇਹਨਾਂ ਨੇ ਸਾਡੇ ਸਭ ਪਰ ਕੀਤਾ ਵੀ ਸਾਡੇ ਕੋਲ ਅੱਜ ਬੜੀ ਵੱਡੀ ਗਲਤੀ ਹੋ ਗਈ ਹੈ ਜਦੋਂ ਅਸੀਂ ਆਏ ਸਾਰਾ ਪਾਈਚਾਰਾ ਇਲਾਕੇ ਦਾ ਸਾਰੇ ਪਾਈਚਾਰੇ ਨੇ ਇਹਨਾਂ ਨੂੰ ਕਿਹਾ ਕਿ ਹੋਇਆ ਕੀ ਹੈ ਇਹ ਕਹਿੰਦੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਕਿਉਂਕਿ ਬੀਪੀ ਜੀ ਨੂੰ ਤਾਂ ਪਤਾ ਹੀ ਨਹੀਂ ਸੀ ਤੇ ਆਪਣੇ ਨੇ ਸੋਚਿਆ ਕਿ ਮੈਨੂੰ ਮੀਟਿੰਗ ਤੇ ਲਾ ਕੇ ਚੱਲਦੀ ਸੋ ਮੇਰਾ ਕੰਧ ਪਾਵ ਹੈ ਕਿ ਮੈਨੂੰ ਇਸਦਾ ਲੱਗਦਾ ਕਿ ਭਵੰਤ ਮਾਨ ਨੇ ਸ਼ਾਇਦ ਘਬਰਾ ਗਏ ਕਿ ਉੱਥੇ ਚੋਣ ਚੜੀ ਹੈ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ ਰਹੇ ਕਿਉਂਕਿ ਇਹ ਤਾਂ ਬੁੱਧਾ ਤੇ ਕੋਈ ਜ ਇਹਦਾ ਕੋਈ ਆਧਾਰ ਨਾ ਹੁੰਦਾ ਉਹਨਾਂ ਨੂੰ ਕੀ ਲੋੜ ਸੀ ਉਹ ਚੱਕਰ ਦੀ ਸੀ ਇਹਦੀ ਵੋਟ ਵੱਧ ਰਹੀ ਸੀ ਇਹਦੀ ਵੋਟ ਪੈ ਰਹੀ ਸੀ ਸਾਰੇ ਪਾਸਿਓਂ ਜਿੰਨੇ ਗੁਰਦੁਆਰਿਆਂ ਦੀਆਂ ਕਮੇਟੀਆਂ ਸਾਰੀਆਂ ਸਹਿਯੋਗ ਦੇ ਰਹੀਆਂ ਔਰ ਅੱਜ ਵੀ ਸਾਨੂੰ ਸਾਰੇ ਤਾਮਾਂ ਤੋਂ ਫੋਨ ਆ ਰਹੇ ਆ ਕਿ ਸਾਰੀਆਂ ਸੁਸਾਇਟੀਆਂ ਜਿਹੜੀਆਂ ਨੇ ਉਹ ਨਾਲ ਤਕਲੀਓ ਕੇ ਚੋਲ ਲੜੋ ਔਰ ਅਸੀਂ ਵੀ ਸਾਰੇ ਇਹਨਾਂ ਦੇ ਨਾਲ ਲੱਗੇ ਹੋਏ ਹਾਂ ਮੈਨੂੰ ਅਫਸੋਸ ਹੈ ਕਿ ਸ਼ਾਇਦ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਅਸਿੱਧੇ ਤੌਰ ਤੇ ਦਿੱਤੇ ਕਿ ਸਰਦਾਰ ਸਰਬੀਰ ਸਿੰਘ ਬਾਦਲ ਦੀ ਤੇਰੀ ਮਦਦ ਕਰ ਦਿੱਤੀ ਕਿਉਂਕਿ ਉਹਨਾਂ ਨੇ ਹੀ ਕਾਗਜ਼ ਤੋ ਜਿਹੜੇ ਸੀ ਕਾਗੇ ਚੁੱਕਣ ਦੀ ਗੱਲ ਕੀਤੀ ਸੀ ਉਹਨਾਂ ਨੇ ਹੀ ਇਹਦਾ ਨਿਸ਼ਾਨ ਰੋਕਣ ਦੀ ਗੱਲ ਕੀਤੀ ਸੀ ਉਹਨਾਂ ਨੇ ਹੀ ਇਹਨਾਂ ਨੂੰ ਬੈਠਣ ਵਾਸਤੇ ਕਿਹਾ ਸੀ ਤੇ ਫਿਰ ਇਹਨਾਂ ਨੂੰ ਛੱਡ ਕੇ ਸਮਰਥਨ ਦੇ ਦਿੱਤਾ ਬੀਐਸਪੀ ਇਹ ਕਾਰਨ ਕੀ ਬਣਿਆ ਕਿਉਂ ਇਹ ਸਾਰਾ ਕੁਝ ਹੋਇਆ ਕਿਉਂਕਿ ਇਹਨਾਂ ਦੇ ਮਨ ਤੇ ਹੀ ਪਹੁੰਚ ਗਿਆ ਕਿ ਸਾਡੀ ਨੂੰ ਪਤਾ ਲੱਗਾ ਕੀ ਬਣਿਆ ਸਾਡੇ ਮਨ ਤੇ ਇਹ ਬੋਲ ਸੀ ਕਿ ਕੰਤ 11 ਵਜੇ ਤੱਕ ਤੇ ਮੈਂ ਇਹਦੇ ਨਾਲ ਸੀ ਬੱਚਿਆਂ ਨਾਲ ਕੋਈ ਗੱਲ ਵੀ ਨਹੀਂ ਕੀਤੀ ਨਾ ਇਹਨਾਂ ਨੂੰ ਕੋਈ ਗੱਲ ਸੀ ਇਹ ਕਹਿੰਦੇ ਸੀ ਤੇ ਜਿੱਦਾਂ ਮਰਜ਼ੀ ਹੋਵੇ ਸ ਦੇਖੋ ਪਹਿਲਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਟੀਮ ਨੇ ਇਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਬਰਤਨ ਹਟਾ ਕੇ ਪੀਐਸਪੀ ਦਿੱਤਾ ਤੇ ਸ਼ਾਸਨਿਕ ਅਨਸ਼ਾਸਨ ਪਾ ਦਿੱਤਾ ਉਸ ਤੋਂ ਬਾਅਦ ਇਹਨਾਂ ਦੇ ਸਿਰ ਤੇ ਇੰਨਾ ਬੋਝ ਪੈ ਗਿਆ ਕਿ ਪਰਿਆ ਕੀ ਹੈ ਇਹਨਾਂ ਦੇ ਦਬਾਅ ਉਤੇ ਦੇਖੋ ਬੱਚੇ ਨੇ ਕਈ ਵਾਰੀ ਗੱਲਾ ਆ ਵੀ ਜਾਂਦੀ ਹੈ ਸੋ ਉਹਨਾਂ ਨੇ ਜਿਹੜੀ ਇਹ ਗੱਲ ਕੀਤੀ ਸੀ ਉਹ ਮਸਾ ਇਹਨਾਂ ਲਈ ਇਹ ਦੁਆਰਾ ਬੋਝ ਪਾ ਦਿੱਤਾ ਅੱਜ ਮੈਨੂੰ ਮਾਨ ਹੈ ਕਿ ਇਹ ਇਹਨਾਂ ਨੇ ਆਪਣੀ ਕੁਰਬਾਨੀਆਂ ਨੂੰ ਯਾਦ ਕਰਦੇ ਹੋયા ਹੈ। ਮਿਹਨਤ ਕਸ਼ ਪਰਿਵਾਰ ਹੈ। ਬਹੁਤ ਜੂਝ ਕੇ ਲੜਨ ਵਾਲਾ ਪਰਿਵਾਰ ਹੈ। ਔਰ ਸਰਦਾਰ ਪ੍ਰੀਤਮ ਸਿੰਘ ਜੀ ਚਤੇਦਾਰ ਸਾਹਿਬ ਜੀ ਦਾ ਇਹ ਪਰਿਵਾਰ ਮੈਨੂੰ ਆਸ ਹੀ ਨਹੀਂ ਕਿ ਇਹ ਕਦੀ ਪੰਥ ਨੂੰ ਛੱਡ ਕੇ ਬਾਹਰ ਜਾਣਗੇ। ਤੇ ਜਿਸ ਵੇਲੇ ਪਕਵੰਤ ਮਾਨ ਜੀ ਵੀ ਬੋਲੇ ਸੀ ਤੇ ਸੀਐਮ ਸਾਹਿਬ ਵੀ ਉਹ ਵੀ ਕਹਿ ਰਹੇ ਸੀ ਬੜਾ ਇਮਾਨਦਾਰ ਤੇ ਬੜਾ ਕੁਰਬਾਨੀ ਵਾਲਾ ਪਰਿਵਾਰ। ਔਰ ਕੁਰਬਾਨੀ ਵਾਲੇ ਪਰਿਵਾਰ ਨੇ ਜਦੋਂ ਸਾਰੀ ਉਮਰ ਕੁਰਬਾਨੀਆਂ ਕੀਤੀਆਂ ਹੋਣ ਉਹ ਪੰਥ ਨੂੰ ਕਿਦਾ ਤਲਾ ਜੀ ਦੇ ਸਕਦੇ ਆ। ਸਾਰਿਆਂ ਨੇ ਸਾਨੂੰ ਫੋਨ ਕੀਤੇ ਜਿੰਨੇ ਵੀ ਵਰਕਰ ਸੀ ਉਹਨਾਂ ਕਿਹਾ ਜੇ ਭਾਵੇਂ ਇਹ ਚਲੇ ਵੀ ਜਾਣਗੇ ਨਾ ਅਸੀਂ ਸ਼ੋਮਣੀ ਅਕਾਲੀ ਦਲ ਦੀ ਤੱਕੜੀ ਨੂੰ ਵੋਟ ਪਾਣੀ ਹੈ ਅਸੀਂ ਤੱਕੜੀ ਨਹੀਂ ਛੱਡਣੀ ਬੀਬੀ ਸੁਜੀਤ ਕੌਰ ਦਾ ਨਾਂ ਤੇ ਉੱਤੇ ਹੈਗਾ ਹੀ ਹੈ ਨਾ ਉਹਨਾਂ ਵੈਲਟ ਪੇਪਰ ਤੇ ਆਉਣਾ ਤੱਕੜੀ ਵੀ ਆਉਣੀ ਹੈ ਅਸੀਂ ਵੋਟ ਉੱਥੇ ਹੀ ਪਾਣੀ ਹੈ ਫਿਰ ਇਹਨਾਂ ਨੂੰ ਅਹਿਸਾਸ ਹੋਇਆ ਜਦੋਂ ਆਇਆ ਸਾਰਾ ਭਾਈਚਾਰਾ ਆ ਸਾਰੇ ਬਜ਼ੁਰਗ ਸਾਰੇ ਘਾਇਲ ਹੋ ਗਏ ਰੋ ਰੋ ਕੇ ਇਹ ਬਣਿਆ ਕੀ ਸਭ ਮੈਂ ਧੰਨਵਾਦ ਕਰਦੀ ਹਾਂ ਬੇਟੇ ਦਾ ਵੀ ਬੱਚਾ ਸਾਡਾ ਨੌਜਵਾਨ ਕਿਉਂਕਿ ਕੈਰੀਅਰ ਨਹੀਂ ਦਾ ਖਰਾਬ ਹੋਣਾ ਚਾਹੀਦਾ ਜਦੋਂ ਇੱਕ ਪਾਰਟੀ ਦੇ ਵਿੱਚੋਂ ਬੰਦਾ ਕਿਤੇ ਇਸ ਤਰ੍ਹਾਂ ਵਰਗਲਾ ਕੇ ਚਲਾ ਜਾਵੇ ਫਿਰ ਉਹਦੇ ਮੰਤੋ ਦਾ ਅਸਰ ਹੋ ਜਾਂਦਾ ਦੇ ਮੰਨ ਦਿੱਤੇ ਤੇ ਵੀਰ ਉੱਥੇ ਹੀ ਲੰਮੇ ਹੀ ਪਹਿਰੇ ਸੋ ਇਸ ਕਰਕੇ ਮੈਂ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਬੜਾ ਆਪਣਾ ਸਟੈਪ ਕਹਿੰਦੇ ਨੇ ਸਵੇਰ ਦਾ ਗਿਆ ਭੁੱਲਿਆ ਘਰ ਆ ਜੇ ਉਹਨੂੰ ਭੁੱਲਿਆ ਨਾ ਜਾਣੀ ਸੋ ਇਹਨਾਂ ਨੇ ਫਿਰ ਵੀ ਆਪਣੇ ਘਰ ਵਿੱਚ ਆਪਣੀ ਚੋਣ ਲੜਨ ਵਾਸਤੇ ਜਿਹੜਾ ਉਜਾਤਾਂ ਸ਼ੁਰੂ ਕੀਤੀ ਹੈ ਮੈਂ ਧੰਨਵਾਦ ਵੀ ਕਰਦੀ ਹਾਂ ਤੇ ਸਾਰੇ ਪੱਛਮ ਦੇ ਵੋਟਰਾਂ ਨੂੰ ਬੇਨਤੀ ਕਰੇ ਪੱਛਮੀ ਜਲੰਧਰ ਜਿਹੜਾ ਸਰਕਲ ਹੈ ਹਲਕਾ ਉਹਨਾਂ ਬੇਨਤੀ ਕਰਦੀ ਹੈ ਕਿ ਜਿਸ ਦਾ ਤੁਸੀਂ ਪਹਿਲਾਂ ਡਟ ਕੇ ਤੁਰੇ ਹੋਇਓ ਜਿੱਦਾਂ ਤੁਸੀਂ ਇੱਕ ਇੱਕ ਵੋਟ ਟੱਕੜੀ ਨੂੰ ਪਾਉਣ ਦਾ ਮਨ ਬਣਾਇਆ ਹੋਇਆ ਉਸੇ ਤਰ੍ਹਾਂ ਡਟ ਜਾਓ ਔਰ ਕੱਲ ਤੋਂ ਫਿਰ ਅਸੀਂ ਇਸ ਤਰ੍ਹਾਂ ਦੀ ਮੀਟਿੰਗ ਜੜੀ ਸ਼ੁਰੂ ਕਰਨ ਲੱਗੇ ਆ ਬਹੁਤ ਸਾਰੀਆਂ ਮੀਟਿੰਗਾਂ ਸਾਰੀਆਂ ਕੱਲ ਦੀਆਂ ਅਸੀਂ ਟਾਈਮ ਵੀ ਦਿੱਤੇ ਹੋਏ ਆ ਉਹਨਾਂ ਨੂੰ ਬੇਨਤੀ ਹੈ ਕਿ ਜਿਹੜੀਆਂ ਅਸੀਂ ਟਾਈਮ ਦਿੱਤੇ ਹੋਏ ਆ ਉਹ ਮੀਟਿੰਗ ਉਸੇ ਤਰ੍ਹਾਂ ਹੋਣਗੀਆਂ ਇਹ ਸਾਡੀ ਭੈਣ ਜੜੀ ਹੈ ਇਹ ਅੱਜ ਬੜੀ ਘਬਰਾਟ ਵਿੱਚ ਸੀ ਅਸੀਂ ਕਿਹ ਤੂੰ ਘਬਰਾ ਨਾ ਤੂੰ ਚਿੰਤਾ ਨਾ ਕਰ ਲੋਕ ਤੇਰੇ ਨਾਲ ਟੁੱਟੇ ਨਹੀਂ ਉਹ ਆਪ ਘਰ ਆਏ ਹੋ ਸੀ ਕਿ ਇਹ ਹੋਇਆ ਕੀ ਸੋ ਇਹਨਾਂ ਨੇ ਗਰੀਬੀ ਜੋ ਉਹਨੇ ਗਰੀਬੀ ਦਾ ਮਜ਼ਾਕ ਉਡਾਇਆ ਸੀਗਾ ਸ਼੍ਰੋਮਰੀ ਕਲਦਾ ਦੇ ਮੁਖੀ ਨੇ ਇਹਨਾਂ ਨੇ ਗਰੀਬੀ ਨੂੰ ਵਰਤਿਆ ਇਹਨਾਂ ਨੇ ਯੂਜ਼ ਕੀਤਾ ਕਿਸੇ ਬੰਦੇ ਦਾ ਜਲੂਸ ਕਿਤਾ ਕੱਢੀ ਦਾ ਸੋ ਮੈਂ ਤੁਹਾਡਾ ਵੀ ਧੰਨਵਾਦ ਕਰਦੀ ਹਾਂ ਕਿ ਤੁਹਾਨੂੰ ਅਸੀਂ ਬਹੁਤ ਲੇਟ ਸੁਨੇਹਾ ਦਿੱਤਾ ਤੁਸੀਂ ਸਾਰੇ ਆਏ ਹੋ ਕਿਉਂਕਿ ਇਹਨਾਂ ਦੇ ਮਨ ਤੇ ਬਹੁਤ ਸੀ ਤੇ ਤੁਸੀਂ ਭਾਈਚਾਰੇ ਦਾ ਮੈਂ ਖਾਸ ਕਰਕੇ ਧੰਨਵਾਦ ਕਰਦੀ ਹਾਂ ਸਾਰਾ ਹੀ ਜਿਹੜਾ ਭਾਈਚਾਰਾ ਇਹਨਾਂ ਦਾ ਸੀ ਅੱਜ ਬਹੁਤ ਪਰੇਸ਼ਾਨ ਸੀ ਬੱਚੇ ਨੌਜਵਾਨ ਦੇਖੋ ਬੇਟੀਆਂ ਉਹ ਬੇਟੀ ਸਵੇਰ ਦੀ ਜਵਾਈ ਇਹਨਾਂ ਦੇ ਨੋ ਰਾਣੀ ਸਾਰੇ ਆ ਬੈਠੇ ਨੇ ਸਾਰੇ ਪਿੱਛੇ ਬੈਠ ਖੜੇ ਆ ਇਹ ਸਾਰੇ ਸਾਰੇ ਭਾਈਚਾਰਾ ਵਾਲੀ ਸਵੇਦ ਇੰਨੇ ਪ੍ਰਸ਼ਾਂਤ ਸੀ ਵੀ ਹੋਇਆ ਕੀ ਕਿਉਂਕਿ ਸਰਦਾਰ ਜਥੇਦਾਰ ਪੀ.ਡੀ.ਐਮ. ਸੀ ਨੇ ਤਾਂ ਕਰੀ ਇਹ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਕਿਤੇ ਗਿਆ ਹੀ ਨਹੀਂ ਇਹ ਬਾਬਾ 75 ਸਦੀ ਦੀ ਉਲਾਦ ਹੈ ਇਹ ਤਾਂ ਭੋਲੀ ਨਹੀਂ ਸਕਦੇ ਕਿਉਂਕਿ ਐਡਾ ਵੱਡਾ ਯੋਧਾ ਜਿਨ ਨੇ ਹਾਥੀ ਮਸਤ ਹੋਏ ਹਾਥੀ ਨਾਲ ਮੁਕਾਬਲਾ ਕੀਤਾ ਸੀਗਾ ਇਹੋ ਜੇ ਯੋਧੇ ਦੀ ਉਲਾਦ ਹੈ ਇਹ ਸਾਰੇ ਇਹ ਤੇ ਉਹਨੂੰ ਮੰਨਦੇ ਆ ਇਹ ਕਹਿੰਦੇ ਜਦੋਂ ਗੁਰਦੁਆਰੇ ਦੇ ਕੋਲ ਅਸੀਂ ਆਏ ਸਾਡੇ ਤੇ ਚਾਹ ਨਿਕਲ ਗਈ ਇਹ ਬਣਿਆ ਕੀ ਸਾਡੇ ਕੋਲ ਸੋ ਇਸ ਕਰਕੇ ਕੋਈ ਗੱਲ ਨਹੀਂ ਜੇ ਕਿਸੇ ਵੇਲੇ ਬੰਦਾ ਘਬਰਾ ਕੇ ਜਾਂ ਪਰੇਸ਼ਾਨ ਹੋ ਕੇ ਕੋਈ ਪਿਆਰ ਕਿਸੇ ਪਾਸੇ ਪਰ ਵੀ ਗਿਆ ਹੋਵੇ ਪਰ ਆਚਨ ਇਹਨਾਂ ਨੇ ਅਹसास ਕੀਤਾ ਕਿ ਨਹੀਂ ਸਾਡੀ ਕੋ ਗਲਤੀ ਹੋਈ ਹੈ ਵਾਪਸ ਫੇਰ ਚੋੜਨਾ ਨਹੀਂ ਦੇ ਸ਼੍ਰੋਮਣੀ ਕੰਟਰੋਲ ਦੇ ਕੈਂਡੀਡੇਟ ਉਹਦੇ ਤੋਂ ਉਹਨਾਂ ਸਾਥ ਤੱਕ ਅੱਛਾ ਬੀਬੀ ਕੋਈ ਕੋਣ ਆਇਆ ਚਲੋ ਦੇਖੋ ਘਾਰਿਆਂ ਚਲੋ ਆ ਜੀ ਚਲੋ ਆ ਨੀ ਚੋੜੀਏ ਅਸੀਂ ਸਟਾਰਟ ਹੋਏ ਕਿਸੇ ਨੂੰ ਕਾਰਨ ਸਿੱਧਾ ਮਰਜ਼ੀ ਹੋ ਗਿਆ ਹੋ ਗਿਆ ਮੈਂ ਸਮਝਦਾ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ ਇਹਦੀ ਅਸੀਂ ਸਾਰੇ ਸਿੱਖ ਸੰਗਤ ਤੋਂ ਮਾਫੀ ਮੰਗਦੇ ਹਾਂ ਜੋ ਵੀ ਸਾਡੇ ਭਾਈਚਾਰੇ ਨੇ ਸਾਡੇ ਲਈ ਹੁਕਮ ਲਾਇਆ ਸਿੱਖ ਸੰਗਤ ਨੇ ਲਾਇਆ ਸਿੱਖ ਪੰਥ ਨੇ ਲਾਇਆ ਅਸੀਂ ਉੱਤੇ ਖੜੇ ਹਾਂ ਅਸੀਂ ਕੋਈ ਕਿਸੇ ਨਾਲ ਤੋਂ ਬਾਹਰ ਨਹੀਂ ਅੱਜ ਸੱਚ ਹੱਜੂ ਨਜ਼ਰ ਆ ਰਿਹਾ ਦੁੱਖ ਲੱਗਦਾ ਪਏ ਕਿ ਕਦਮ ਗਲ ਚੱਕਿਆ ਗਿਆ ਬਿਲਕੁਲ ਜੀ ਬਿਲਕੁਲ ਤੇ ਬੜੇ ਪਰੇਸ਼ਾਨ ਹੋ ਯਾਰ ਅੱਛਾ ਤੁਹਾਨੂੰ ਲੈ ਕੇ ਕੌਣ ਗਿਆ ਸੀਗਾ ਇੱਕ ਤਾਂ ਤੁਸੀਂ ਕਹਿ ਰਹੇ ਹੋ ਕਿ ਬਈ ਮੇਥੋਂ ਬਿਆਨ ਵੀ ਜਿਹੜੀ ਹੈ ਠੀਕ ਹੈ ਸਾਡੇ ਫਾਦਰ ਸਾਹਿਬ ਨੇ ਭਵੇਂ 40 ਸਾਲ ਲਾਇਨੇ ਪਰ ਅਸੀਂ ਬਾਈ ਬਰਨ ਉਹ ਆਪਣਾ ਸਾਡਾ ਮਾਰਨ ਚਾਹ ਚੁਤਰੀ ਦੇਂਦਾ ਵੀ ਅਸੀਂ ਕਿਸੇ ਸਾਡਾ ਵੀ ਅਜ਼ਮੀਰ ਵਾਜ ਨਹੀਂ ਦਿੰਦਾ ਵੀ ਅਸੀਂ ਜੋ ਕੀਤਾ ਗਲਤ ਕੀਤਾ ਬਾਅਦ ਜੋ ਹੋਇਆ ਕੀ ਜੀ ਫੈਸਲੇ ਕਿਉਂਕਿ ਹੋਇਆ ਹੋ ਗਿਆ ਆ ਗਿਆ ਦੇਖੋ ਕਾਰਨ ਜੋ ਮਰਜ਼ੀ ਹੋਏ ਉਹਨੂੰ ਬਗੜਾ ਕਰਕੇ ਜੋ ਵੀ ਹੋਇਆ ਗਲਤ ਹੈ ਬਗੜਾ ਕਰਕੇ ਲੱਗੇ ਆਪਾਂ ਸਾਡਾ ਕਹਿ ਦਿੰਦਾ ਇੱਕ ਵਾਰੀ ਮੈਨੂੰ ਛੋਟੇ ਛੋਟੇ ਹੋ ਗਏ ਹੋ ਗਏ ਤਾਕਤ ਦੇ ਜ਼ੋਰ ਦੇ ਉੱਤੇ ਕੋਈ ਨਹੀਂ ਪਰ ਕਲਾਕੇ ਕਈ ਵਾਰੀ ਕਿਸੇ ਨੂੰ ਗੁਮਰਾਹ ਕਰਕੇ ਕੋਈ ਲੈ ਜਾਂਦਾ ਹੈ ਲੇਕਿ ਬੀਬੀ ਜੀ ਬਹੁਤ ਸਾਡੇ ਸ਼ਰੀਫ ਨੇ ਬੜੇ ਸਤਿਕਾਰਯੋਗ ਹੈ ਘੱਟ ਬੋਲਦੇ ਹੈ ਉਹਨੂੰ ਤੇ ਉਹ ਕਹਿੰਦੇ ਮੈਨੂੰ ਤੇ ਇਹ ਵੀ ਨਹੀਂ ਸੀ ਪਤਾ ਕਿ ਚੱਲੇ ਕਿੱਥੇ ਤੇ ਬੇਟੇ ਨੇ ਉਹਨਾਂ ਨੇ ਬੇਟੀ ਨੂੰ ਬਿਠਾਇਆ ਗੱਡੀ 'ਚ ਮੈਨੂੰ ਵੀ ਬਿਠਾਇਆ ਉਹ ਬੇਟਾ ਤਨ ਪਤਾ ਨੌਜਵਾਨ ਬੱਚਾ ਅਜੇ ਤੱਕ ਕਿੰਨਾ ਕੁ ਦੀ ਉਮਰ ਹੈ ਕੀ ਤੇ ਉਹ ਵੀ ਡਰ ਗਿਆ ਹੁਣ ਕਿ ਪਤਾ ਨਹੀਂ ਕਾਹਤੋਂ ਬੁਲਾਇਆ ਮੈਨੂੰ ਤੇ ਕੀ ਹੋਇਆ ਫਿਰ ਅਸੀਂ ਮਹਿਸੂਸ ਕੀਤਾ ਕਿ ਇਹ ਹੋਇਆ ਕੀ ਜਦੋਂ ਉਹ ਘਰ ਆਏ ਐ ਸਾਰਾ ਭਾਈਚਾਰਾ ਮੇਰੇ ਖਾਲ ਇੱਕ ਕਿਸਮ ਦੇ ਇੱਥੇ ਚੀਖਚਾਹ ਪਿਆ ਹੋਇਆ ਸੀ ਅੱਛਾ ਬੇਟੀ ਉਹਦੀ ਹੁੰਨੇ ਦੇਖ ਦੇਖੇ ਰੋਣ ਲੱਗੀ ਉਹ ਬੇਟੀ ਨੂੰ ਇੰਨੀ ਆ ਪ੍ਰੇਸ਼ਾਨ ਸੀ ਵੀ ਸਾਡੇ ਨਾਲ ਬੜਿਆ ਕੀ ਐ ਫਿਰ ਆ ਕੇ ਜਿਉਂ ਹੀ ਘਰ ਆਏ ਐ ਭਾਈਚਾਰਾ ਮਿਲਿਆ ਸਾਰੇ ਭਰਾ ਆ ਸਾਰੇ ਪ੍ਰਧਾਨ ਸਾਹਿਬ ਸਾਡੇ ਗੁਰਦੁਆਰਿਆਂ ਦੇ ਉੱਥੇ ਉਹਨਾਂ ਨੇ ਕਿਹਾ ਵੀ ਤੈਨੂੰ ਹੋਇਆ ਕੀ ਸੀ ਉਹ ਕਹਿੰਦੇ ਸਾਡੇ ਕੋਲ ਵੱਡੀ ਗਲਤੀ ਹੋ ਗਈ ਐ ਸਾਨੂੰ ਮਾਫ ਕਰ ਦੋ ਆਪ ਵੀ ਇਹਨਾਂ ਨੇ ਆ ਕੇ ਕਿਹਾ ਫਿਰ ਉਹ ਸਾਰੇ ਗਮਰਾਸ ਹੀ ਹੋ ਗਏ ਫਿਰ ਉਹ ਸਾਨੂੰ ਨੇ ਟੈਲੀਫੋਨ ਕੀਤਾ ਵੀ ਆ ਕੇ ਤੁਹਾਨੂੰ ਮਿਲਣਾ ਚਾਹੁੰਦੇ ਅਸੀਂ ਕਿ ਜੀ ਆ ਜਾਓ ਤੁਸੀਂ ਇਹ ਆਪ ਇੱਥੇ ਆ ਗਏ ਫਿਰ ਵੀ ਅਸੀਂ ਸਰਕਾਰ ਦੇ ਦਬਾਅ ਥੱਲੇ ਸੀਗੇ ਚਲੋ ਹੁਣ ਉਹ ਨਹੀਂ ਬੋਲਦੇ ਤੁਹਾਡੇ ਦਿਲ ਚ ਤੁਹਾਨੂੰ ਗੁੱਸਾ ਕਿ ਤੁਸੀਂ ਸਾਰੇ ਲੜਦੇ ਪਏ ਜੰਗ ਤੇ ਇੱਕ ਜਿਹੜਾ ਤੁਹਾਡਾ ਜਿਹਦੇ ਸਹਾਰਾ ਬੰਨਿਆ ਉਹੀ ਬੰਦਾ ਜਾ ਰਿਹਾ ਸੀਗਾ ਨਹੀਂ ਸਾਨੂੰ ਕੋਈ ਕੋਈ ਸਾਨੂੰ ਪਤਾ ਸੀ ਅੱਛਾ ਪੀ ਇਹ ਵਿਚਾਰੇ ਭੋਲੇ ਨੇ ਗਰੀਬੀ ਦਾ ਲੋਕਾਂ ਨੇ ਨਜਾਇਜ਼ ਫਾਇਦਾ ਉਠਾਉਂਦੇ ਆ ਪਹਿਲਾਂ ਸ਼੍ਰੋਮਣੀ ਕਾਲ ਦਾ ਤੇ ਪ੍ਰਧਾਨ ਸਾਹਿਬ ਨੇ ਇਹਨਾਂ ਦਾ ਜਿਹੜੇ ਪਿਆਰ ਖਿੱਚੇ ਹੱਥ ਕੇ ਚਲੇ ਪਿੱਛੇ ਤੇ ਉਹਦੇ ਨਾਲ ਇਹਨਾਂ ਨੂੰ ਸਮਝੋ ਵੀ ਮਜ਼ਾਕ ਉਡਾਤਾ ਬਾਅਦ ਵਿੱਚ ਮੁੱਖ ਮੰਤਰੀ ਨੇ ਇਹਦਾ ਮਤਲਬ ਕਿ ਮੁੱਖ ਮੰਤਰੀ ਜੀ ਉਹ ਸੀਟ ਤੋਂ ਹਾਰਲੇ ਨੇ ਘਬਰਾ ਗਏ ਨੇ ਤੇ ਜਿਹੜੀ ਸਿੱਖ ਪਾਈਚਾਰਾ ਤੇ ਖਾਸ ਕਰਕੇ ਸਾਰੀ ਵੋਟ ਜਿਹੜੀ ਪੈ ਰਹੀ ਹੈ ਤੇ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜੇ ਉਹ ੱੱਕੇ ਨੇ ਰੱਖ ਵੀ ਲੈਂਦੇ ਇਹਨਾਂ ਨੂੰ ਤੇ ਉਹ ਵੋਟ ਫਿਰ ਵੀ ਨਹੀਂ ਸੀ ਉਧਰ ਨੂੰ ਜਾਣੀ ਕਿਉਂਕਿ ਲੋਕੀ ਗੁੱਸੇ 'ਚ ਜਰੇ ਸੀ ਨਾ ਵੋਟ ਹੋਰ ਪਾਸੇ ਚਲ ਜਾਣੀ ਸੀ ਉਹ ਜ਼ਿਆਦਾ ਨੁਕਸਾਨ ਹੋਣਾ ਸੀਗਾ ਤੇ ਇਹਨਾਂ ਨੇ ਸਮਝ ਨਹੀਂ ਆਈ ਪਈ ਨਾ ਕੀਤਾ ਕਿਉਂ ਪਰ ਅਸੀਂ ਕਹਿੰਦੇ ਦੇਰ ਆਏ ਦਰਸਤਾਏ ਸਾਡਾ ਭਰਾ ਸਾਡਾ ਬੱਚਾ ਸਾਡੀ ਭੈਣ ਜਿਹੜੀ ਹੈ ਜੇ ਸ਼ੋਮਨੀ ਕਾਲਰ ਦੇ ਪੱਕੇ ਹੈਗੇ ਸ਼ੋਮਨੀ ਕਾਲੀਦਲ ਵਾਸਤੇ ਲੜਨਗੇ ਬੁਖਾਉਣਗੇ ਔਰ ਜੂਝਣਗੇ ਸਾਰੇ ਪੱਛਮ ਹਲਕੇ ਦੇ ਪਸ਼ਮੀ ਚਲੰਦਰ ਦੇ ਹਲਕੇ ਨੂੰ ਅਸੀਂ ਬੇਤੀ ਕਰਦੇ ਆਂ ਇੱਕ ਇੱਕ ਵੋਟਰ ਨੂੰ ਕਿ ਸਾਡੀ ਭੈਣ ਕੋਲੋਂ ਜੇ ਕੋਈ ਥੋੜੀ-ਬੋਤੀ ਪਰੇਸ਼ਾਨੀ ਦੇ ਵਿੱਚ ਕੋਈ ਉਹ ਆਪ ਹੀ ਕਹਿੰਦੇ ਕਿ ਸਾਡੇ ਕੋਲ ਗਲਤੀ ਹੋ ਗਈ ਹੈ ਸਾਰੇ ਵੋਟ ਪਾਓ ਔਰ 48 ਸਾਲ ਤੱਕ